ਨੌਜਵਾਨ ਜਿਹੜੇ ਨੇ ਕਦੇ ਅੱਜ ਤੱਕ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਉਹਨਾਂ ਨੂੰ ਖੁਦਕੁਸ਼ੀ ਨਹੀਂ ਕਹਿ ਸਕਦੇ, ਉਹਨਾਂ ਦਾ ਕਤਲ ਕੀਤਾ ਗਿਆ।
ਨਿਆਲ ਵਿੱਚ ਦੋ ਭਰਾ ਜਿਹੜੇ ਮੌਤ ਦੇ ਮੂੰਹ ਚਲੇ ਗਏ ਨੇ, ਉਹਨਾਂ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਲਈ ਇਹ ਧਰਨਾ ਲਾਇਆ ਗਿਆ ਵੱਖ-ਵੱਖ ਜਥੇਬੰਦੀਆਂ ਤੇ ਨਗਰ ਵੱਲੋਂ।
ਕਤਲ ਵੀ ਕਰ ਗਏ, ਪਰਿਵਾਰ ਵੀ ਰੁਲ ਗਏ ਤੇ ਇੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਭਰਾਵੋ, ਮਜਬੂਰ ਹੋ ਕੇ ਸਮਾਂ ਮੰਗਿਆ ਸੀ ਪ੍ਰਸ਼ਾਸਨ ਨੇ, ਆਹ ਰਸਤਾ ਦੇ ਲਓ ਬਈ, ਆਪਣੇ ਉਹਨਾਂ ਵੀਰਾਂ ਦੀਆਂ ਡੈੱਡ ਬੋਡੀਆਂ ਲੈ ਕੇ ਪਹੁੰਚੇ ਆ ਟਰਾਲੀ ਦੇ ਵਿੱਚ। ਆ ਮਾਵਾਂ ਭੈਣਾਂ ਨੂੰ ਕਹਿੰਦੇ ਥੋੜੀ ਜਿਹੀ ਸਾਈਡ ਦੇ ਦਿਓ, ਆਪਾਂ ਫਿਰ ਜੱਚ ਕੇ ਬਹਿ ਜਾਣਾ। ਡੈੱਡ ਬੋਡੀਆਂ ਆਪਾਂ ਇੱਕ ਸਾਈਡ ਤੇ ਰੱਖ ਲਈਏ ਤਾਂ ਇਧਰੋਂ ਵੀਰ ਰਸਤਾ ਕਰਾ ਦਿਓ ਜਿੱਥੇ ਆਪਾਂ ਉਹਨਾਂ ਵੀਰਾਂ ਦੀਆਂ ਡੈੱਡ ਬੋਡੀਆਂ ਨੂੰ ਲਾਹੁਣਾ ਟਰਾਲੀ ਦੇ ਵਿੱਚੋਂ, ਕਿਉਂਕਿ ਅੱਜ ਅਸੀਂ ਹੋਰ ਮੰਗਾਂ ਨੂੰ ਲੈ ਕੇ ਲੜਦੇ ਹਾਂ, ਸੰਘਰਸ਼ ਹੁੰਦੇ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਲੜਦੇ ਆ, ਤਾਂ ਰੋਡਾਂ ਤੇ ਸਰਕਾਰਾਂ ਦੇ ਖਿਲਾਫ ਲੜਨਾ ਪੈਂਦਾ।
ਇਹ ਡੈੱਡ ਬੋਡੀਆਂ ਲਿਆ ਕੇ ਸੜਕ ਵਿੱਚ ਰੱਖ ਦਿੱਤੀਆਂ ਨੇ ਜੀ।
ਤਾਂ ਜ਼ੁਲਮ ਦੀ ਗੱਲ ਹੈ ਕਿ ਸਾਡੇ ਦੋ ਵੀਰ ਇਸ ਦੁਨੀਆ ਤੋਂ ਚਲੇ ਗਏ, ਪਰਿਵਾਰ ਰੁਲ ਗਏ, ਉਹਨਾਂ ਦੇ ਕਾਤਲਾਂ ਨੂੰ ਹਜੇ ਤੱਕ ਪ੍ਰਸ਼ਾਸਨ ਨੇ ਗ੍ਰਿਫਤਾਰ ਨਹੀਂ ਕੀਤਾ, ਹੱਥ ਖਾਲੀ ਹੈ ਬਾਈ।
ਉਸ ਜਿਨੇ ਇਹਨਾਂ ਉੱਤੇ ਇੰਨਾ ਜ਼ਿਆਦਾ ਧੱਕਾ ਕੀਤਾ, ਇਹਨਾਂ ਨੂੰ ਕੁੱਟਿਆ ਮਾਰਿਆ, ਉਸ ਮੁਲਾਜ਼ਮ ਨੂੰ ਪੁਲਿਸ ਨੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ।
ਸਮਾਂ ਲੈ ਕੇ ਗਏ ਗਿਆਰਾਂ ਵਜੇ ਤੱਕ ਦਾ, ਪਰਸੋਂ ਦੀ ਡੈੱਡ ਬੋਡੀਆਂ ਲਈ ਫਿਰਦੇ ਆ, ਪਰਸੋਂ ਦੇ ਸਾਡੇ ਵੀਰ ਇਸ ਦੁਨੀਆ ਤੋਂ ਚਲੇ ਗਏ ਆ, ਤਾਂ ਹਜੇ ਤੱਕ ਇਸ ਟਾਈਮ ਤੱਕ ਪ੍ਰਸ਼ਾਸਨ ਦੇ ਹੱਥ ਖਾਲੀ ਹੈ।
ਗ੍ਰਿਫਤਾਰ ਕਰਾਉਣ ਲਈ ਇਹ ਧਰਨਾ ਲਾਇਆ ਗਿਆ।
ਸੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਰ ਰੋਜ਼ ਕਤਲ ਹੋ ਰਹੇ ਹੈ, ਬੇਇਨਸਾਫੇ ਕਤਲ ਕੀਤੇ ਜਾ ਰਹੇ ਹਨ, ਮਾਹੀਆਂ ਮੌਤਾਂ ਹੋ ਰਹੀਆਂ, ਤਾਂ ਕਿਸੇ ਦੇ ਕੰਨਾਂ ਤੇ ਸਰਕਾਰ ਦੇ ਰਾਜ ਕਰਨ ਵਾਲਿਆਂ ਦੇ ਜੂੰ ਨਹੀਂ ਸਰਕਦੀ। ਮਗਰਮੱਛ ਦੇ ਹੰਝੂ ਡੇਗਣ ਵਾਸਤੇ, ਪਰਿਵਾਰਾਂ ਦੀਆਂ ਅੱਖਾਂ ਪੂੰਝਣ ਵਾਸਤੇ ਰਾਜ ਕਰਨ ਵਾਲੇ ਲੋਕ ਆਉਂਦੇ ਆ ਤੁਹਾਡੇ ਵਿੱਚ। ਉਹ ਆ ਉਹ ਰਾਜ ਕਰਨ ਵਾਲੇ ਲੋਕ ਸਿਆਸੀਆਂ ਰੋਟੀਆਂ ਸੇਕਣ ਆਉਂਦੇ ਆ, ਉਹਨਾਂ ਨੂੰ ਨਹੀਂ ਇਸ ਗੱਲ ਦਾ ਦੁੱਖ ਕਿ ਪਰਸੋਂ ਦਾ ਕਿ ਪਰਿਵਾਰ ਤੇ ਪੂਰੇ ਨਗਰ ਤੇ ਕਿੱਡਾ ਦੁੱਖਾਂ ਦਾ ਪਹਾੜ ਟੁੱਟਿਆ। ਸੋ ਮੇਰੀ ਬੇਨਤੀ ਹੈ ਭਰਾਵੋ ਕਿ ਆਪਾਂ ਜੱਚ ਕੇ ਬੈਠੀਏ, ਜੱਚ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ ਤੇ ਸਮੁੱਚੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਣੇ ਵਰਕਰਾਂ ਨੂੰ ਸੱਦੀਏ ਤੇ ਇਸ ਮੋਰਚੇ ਨੂੰ ਫਤਿਹ ਕਰਨਾ ਤੇ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣਾ। ਅਸੀਂ ਉਹ ਥਾਲੀਆਂ ਦੇਖ ਲਈਆਂ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਕਰਕੇ, ਸਾਨੂੰ ਪਰੋਸ ਕੇ ਨਹੀਂ ਕੋਈ ਦਿੱਤਾ, ਪਰ ਮਜਬੂਰ ਹੋ ਕੇ ਆਹ ਵੀਰਾਂ ਦੀਆਂ ਡੈੱਡ ਬੋਡੀਆਂ ਇਹਨਾਂ ਨੂੰ ਰੋਲਣ ਵਾਸਤੇ ਸਾਨੂੰ ਸੜਕਾਂ ਤੇ ਆਉਣਾ ਪੈ ਗਿਆ। ਨਹੀਂ ਅਸੀਂ ਇਹ ਵੀਰ ਜੋ ਪਰਿਵਾਰ ਦੇ ਵਿੱਚੋਂ ਦੁਨੀਆ ਤੋਂ ਚਲੇ ਗਏ, ਤਾਂ ਅਸੀਂ ਰਸਮਾਂ ਦੇ ਮੁਤਾਬਕ ਇਹਨਾਂ ਦੇ ਸੰਸਕਾਰ ਕਰਦੇ। ਆਪਣੇ ਪਰਿਵਾਰਾਂ ਦੇ ਵਿੱਚ ਦੁੱਖ ਸਾਂਝੇ ਹੁੰਦੇ, ਘਰੇ ਆਉਂਦੇ, ਪਰ ਸਰਕਾਰਾਂ ਦੀਆਂ ਨੀਤੀਆਂ ਦੇ ਤਹਿਤ, ਇੱਥੇ ਗੁੰਡੇ ਲੋਕ ਰਾਜ ਕਰਨ ਵਾਲਿਆਂ ਦੀਆਂ ਨੀਤੀਆਂ ਦੇ ਤਹਿਤ ਸਾਨੂੰ ਇਹਨਾਂ ਵੀਰਾਂ ਦੀ ਮਿੱਟੀ ਰੋਲਣੀ ਪੈ ਰਹੀ ਹੈ। ਸੋ ਵੀਰੋ, ਇਸ ਕਰਕੇ ਕਿ ਜੱਜ ਕੇ ਬਹਿ ਕੇ ਮੋਰਚਾ ਚੱਲਣਾ, ਵੱਖ ਵੱਖ ਇੱਥੋਂ ਜਥੇਬੰਦੀਆਂ ਦੇ ਤੇ ਨਗਰ ਦੇ ਬੁਲਾਰਿਆਂ ਨੇ ਬੋਲਣਾ, ਕਮੇਟੀਆਂ ਨੇ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ, ਤਾਂ ਸਾਰੇ ਜੱਜ ਕੇ ਬਹਿ ਜਾਈਏ ਤੇ ਅਸੀਂ ਬੁਲਾਰਿਆਂ ਦੀਆਂ ਲੜੀਆਂ ਸ਼ੁਰੂ ਕਰ ਲਈਏ।